ਜੀ ਕੀ ਹੋ ਰਿਹਾ ਜੀ ਇਹ?
ਲਓ ਜੀ, ਆਪਾਂ ਨੇ ਇੱਕ ਨਵਾਂ ਗਾਣਾ ਬਣਾਤਾ ਹੈ, ਉਹਦੀ ਸ਼ੂਟਿੰਗ ਹੋਣੀ ਜਾ ਰਹੀ ਹੈ।
ਪਹਿਲਾਂ ਤਾਂ ਬਣਾਤਾ ਕੀ ਹੁੰਦਾ ਹੈ? ਮੈਂ ਬਹੁਤ ਵਾਰ ਦੇਖਿਆ ਤੁਸੀਂ ਬਣਾਤਾ ਆ, ਮੈਂ ਕਣਾਤਾ ਪੜਾਤਾ, ਪਤਾ ਨਹੀਂ ਕੀ ਕਹੀ ਜਾਂਦਾ ਹੁੰਦਾ। ਇਹ ਬਣਾਤਾ ਕੀ ਹੁੰਦਾ ਹੈ?
ਥੋੜੀ ਜਿਹੀ ਹਿੰਦੀ ਹੋ ਗਈ ਸੀ।
ਹਿੰਦੀ ਹੋ ਗਈ ਸੀ। ਹਾਂਜੀ ਬਾਬਿਓ, ਕਿਵੇਂ ਹੋ?
ਠੀਕ ਆ ਜੀ।
ਠੀਕ ਹੈ ਜੀ। ਆਈ ਤੁਹਾਡੀ ਆ ਦੇਖਿਆ ਜੀ, ਆ ਗੰਨ ਜੀ ਦੇਖੀ ਜੀ ਤੁਹਾਡੀ। ਇਹ ਬੰਦਾ ਤਾਂ ਨਹੀਂ ਮਾਰਿਆ ਜੀ ਕੋਈ ਤੁਸੀਂ?
ਹਾਂਜੀ।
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 ਅੱਛਾ, ਹਾਂ ਜੀ, ਤੁਹਾਡਾ ਕੀ ਹਾਲ ਚਾਲ ਹੈ?
ਇਹਨਾਂ ਨੂੰ ਪਤਾ ਨਹੀਂ ਯਾਰ ਜੀ ਕੀ ਹੋ ਗਿਆ। ਉਹ ਇਹਦੇ 113 ਨੰਬਰ ਆਏ ਨੇ, ਉਹਦੇ 108 ਨੰਬਰ ਆਏ ਨੇ। ਟਰੋਫ 108।
ਖੜ ਜਾਓ, ਖੜ ਜਾਓ, ਖੜ ਜਾਓ। ਹਾਂਜੀ।
ਇਹਨੂੰ 313, ਉਹਨੂੰ 308। ਅੱਠ ਵਾਲੇ ਨੂੰ ਟਰੋਫੀ ਦੇਤੀ, 13 ਵਾਲੇ ਨੂੰ ਦਿੱਤਾ ਹੀ ਨਹੀਂ।
ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਕਹਿੰਦੇ ਵੀ ਇਹ ਮੁੰਡੇ ਦੋਨੇ ਇੱਕੋ ਕਲਾਸ 'ਚ ਨੇ?
ਹਾਂ।
ਇਹ ਦੋਨੇ ਇੱਕੋ ਕਲਾਸ 'ਚ ਨੇ। ਇਹਦੇ ਆਏ ਨੇ 308 ਨੰਬਰ, ਇਹਦੇ ਓਏ 308 ਬੌਲਿਆ।
ਹਾਂ।
ਤੇ ਇਹਦੇ ਆਏ ਨੇ 313। 308 ਵਾਲੇ ਨੂੰ ਟਰੋਫੀ ਮਿਲ ਗਈ, 13 ਵਾਲੇ ਨੂੰ ਮਿਲੀ ਨਹੀਂ। ਯਾਰ ਬਹੁਤ ਧੱਕਾ ਵੀਰੇ, ਪੈਸਾ ਪੈਸਾ।
ਸਕੂਲ ਵੀ ਇੱਕੋ ਹੀ ਹੈ।
ਅੱਛਾ ਜੀ, ਤੇ ਆਹ ਸਾਡਾ ਕਮਲਾ ਬੰਦਾ ਹੈ। ਹਾਂਜੀ, ਕਿਵੇਂ ਹੋ?
ਠੀਕ ਆ।
ਠੀਕ ਹੈ। ਓਹੋ, ਬੋਲ ਪਿਆ ਅੱਜ ਤਾਂ ਓਏ। ਤੇ ਹੁਣ ਇਹ ਮੰਨ ਲਓ ਹੁਣ ਤੁਸੀਂ ਕਾਹਦੇ ਲਈ ਇਕੱਠੇ ਹੋਏ ਹੋ, ਉਹ ਗੱਲ ਦੱਸੋ।
ਹੁਣ ਅਸੀਂ ਸ਼ੂਟਿੰਗ ਕਰਦੇ ਹਾਂ ਉਹ ਗਾਣੇ ਦੀ।
ਅੱਛਾ।
ਹਾਂ।
ਕਿਹੜੇ ਗਾਣੇ ਦੀ?
ਪੈਸਾ ਪੈਸਾ।
ਪੈਸਾ ਪੈਸਾ। ਲੈ ਵੀ ਫਿਰ ਕੱਲ ਨੂੰ ਗਾਣਾ ਪਾਵਾਂਗੇ ਆਪਾਂ, ਤੁਸੀਂ ਗਾਣਾ ਵੀ ਦੇਖਿਓ, ਠੀਕ ਹੈ? ਤੇ ਹੁਣ ਦੇਖੋ ਪੈਸਾ ਪੈਸਾ।